Talwandi Sabo ਦੇ ਪਿੰਡ ਸੰਗਤ ਖੁਰਦ ਵਿੱਚ ਨਰੇਗਾ ਸਕੀਮ ਵਿੱਚ ਕੰਮ ਕਰਦੇ ਕਾਮਿਆਂ ਨੇ Talwandi Sabo ਦਾ bdpਓ ਦਫ਼ਤਰ ਘੇਰ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਨਰੇਗਾ ਕਾਮਿਆਂ ਦੇ ਆਗੂਆਂ ਨੇ ਦੱਸਿਆ ਕਿ ਸਾਡਾ ਪਿੰਡ ਸੰਗਤ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ Talwandi Sabo ਹੈ। ਅਸੀਂ ਇਸੇ ਕਰਕੇ bdpਓ ਦਫ਼ਤਰ ਦਾ ਘਿਰਾਓ ਕੀਤਾ ਹੈ ਕਿ ਅੱਜ ਤੋਂ ਵੀਹ ਦਿਨ ਹੋ ਗਏ ਆ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ ਕਿ ਸਾਡਾ ਰੁਜ਼ਗਾਰ ਚਲਾਓ। ਭਾਵੇਂ ਪਹਿਲਾਂ ਚੋਣ ਜਾਬਤਾ ਲੱਗਿਆ ਹੋਇਆ ਸੀ, ਸਾਡਾ ਉਸ ਸਮੇਂ ਕੰਮ ਨਹੀਂ ਚੱਲਿਆ। ਇਕੱਤੀ ਮਾਰਚ ਤੋਂ ਬਾਅਦ ਸਾਡਾ ਹੁਣ ਕੰਮ ਚੱਲਣਾ ਸੀ। ਇਹਨਾਂ ਨੇ ਸਾਡੇ ਮਸਟਰੋਲ ਕੱਢ ਕੇ ਨਹੀਂ ਦਿੱਤਾ ਸੀ, ਸਾਡਾ ਕੰਮ ਰੁਕਿਆ ਤੇ ਅਸੀਂ ਪਰੇਸ਼ਾਨ ਹਾਂ। Talwandi Sabo ਤੋਂ Resham Singh dadu ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਰਬਜੀਤ ਕੌਰ।
ਸਰ, ਕੀ ਮਾਮਲਾ ਸੀ ਇਹ ਤੁਸੀਂ ਧਰਨਾ ਲਾਇਆ?
ਇਹ ਸਰ ਮਾਮਲਾ ਹੈ ਸਾਡਾ ਸਾਡਾ ਪਿੰਡ ਸੰਗਤ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ Talwandi Sabo. ਸਾਡਾ ਨਰੇਗਾ ਵਾਲਿਆਂ ਦਾ, ਗਰੀਬਾਂ ਦਾ ਇਹ ਮਸਲਾ ਜੀ। ਅਸੀਂ ਤਾਂ ਘਿਰਾਓ ਕੀਤਾ ਬੀਡੀਓ ਦਫ਼ਤਰ ਦਾ ਵੀ ਅਸੀਂ ਅੱਜ ਤੋਂ ਵੀਹ ਦਿਨ ਹੋ ਗਏ ਇਹਨਾਂ ਦੀਆਂ ਮਿੰਨਤਾਂ ਕਰਦਿਆਂ ਨੂੰ ਵੀ ਸਾਡਾ ਰੁਜ਼ਗਾਰ ਚਲਾਓ। ਪਹਿਲਾਂ ਸੀ ਜੀ ਚੋਣ ਜਾਬਤਾ ਲੱਗਿਆ ਸਾਡਾ, ਉਦੋਂ ਨਹੀਂ ਕੰਮ ਚੱਲਿਆ ਇਕੱਤੀ ਮਾਰਚ ਤੋਂ ਬਾਅਦ। ਉਸ ਤੋਂ ਬਾਅਦ ਇਹ ਸਾਡਾ ਹੁਣ ਕੰਮ ਚੱਲਣਾ ਸੀ ਤੇ ਸਾਡਾ ਬੀਡੀਓ ਨੇ ਤੇ ਪ੍ਰਸ਼ਾਸਨ ਨੇ ਸਾਡਾ ਕਹਿ ਕੇ ਸਾਨੂੰ ਵੋਟਾਂ ਦਾ ਕੋਈ ਰੰਗ ਸ- ਬਣਾ ਕੇ ਇਹਨਾਂ ਨੇ ਢੰਗ ਤੇ ਇਹਨਾਂ ਨੇ ਸਾਡੇ ਮਸਟੌਲ ਕੱਢ ਕੇ ਨਹੀਂ ਦਿੱਤੇ ਜੀ। ਸਾਡਾ ਕੰਮ ਰੋਕਿਆ ਤੇ ਅਸੀਂ ਪਰੇਸ਼ਾਨ ਆ ਇਸ ਗੱਲ ਤੋਂ। ਅਸੀਂ ਗਰੀਬ ਕਿੱਧਰ ਜਾਗੇ? ਸਾਡਾ ਸੰਵਿਧਾਨ ਦੇ ਵਿੱਚ ਕੰਮ ਲਾਗੂ ਆ ਜੀ, ਲਿਖਿਆ ਸੈਂਟਰ ਵੱਲੋਂ ਰੁਜ਼ਗਾਰ ਸਾਨੂੰ ਮਿਲਿਆ ਸੌ ਦਿਨ ਦਾ, ਸਾਨੂੰ ਇਹ ਸੌ ਦਿਨ ਦਾ ਹੱਕ ਨਹੀਂ ਦੇ ਰਹੇ ਜੀ। ਸਾਡਾ ਵੀਹ ਬੰਦਿਆਂ ਦਾ ਮਸਟੌਲ ਕੱਢਤਾ, ਬਾਕੀ ਬੰਦੇ ਅਸੀਂ ਤਿੰਨ ਸੌ ਘਰੇ ਬੈਠੇ ਆ ਗਰੀਬ, ਅਸੀਂ ਕਿੱਥੋਂ ਖਾਈਏ ਜੀ? ਹੁਣ ਸਾਨੂੰ ਇਹ ਦੱਸਣ। ਇਹ ਅਵਤਾਰ ਸਿੰਘ ਢਿੱਲੋਂ ਵੀਡੀਓ Talwandi Sabo ਸਾਡੇ ਨਾਲ ਨਜਾਇਜ਼ ਧੱਕਾ ਕਰ ਰਿਹਾ।
ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਸਰ, ਸਾਡਾ ਅੱਜ ਅੱਜ ਮਸਟੌਲ ਕੱਢਿਆ ਜਾਵੇ, ਕੱਲ੍ਹ ਨੂੰ ਅਸੀਂ ਆਪਦਾ ਕੰਮ ਚਲਾਗੇ, ਸਾਡੇ ਪਿੰਡ ਦਾ ਕੰਮ ਚੱਲਣਾ ਚਾਹੀਦਾ। ਤੇ ਸਾਡਾ ਮੇਟ ਸਰ ਜਿਹੜਾ ਪਹਿਲਾਂ ਸੀ, ਕੋਈ ਗਲਤ ਹਾਜ਼ਰੀ ਨਹੀਂ ਪੈਂਦੀ, ਕੋਈ ਇਹਦੀ ਕਿਤੇ ਗਲਤੀ ਦਿਖਾ ਦੇ ਵੀਡੀਓ ਸਾਹਿਬ, ਪ੍ਰਸ਼ਾਸਨ। ਅਸੀਂ ਜੀ ਮੇਟ ਉਹੀ ਰੱਖਣਾ ਚਾਹੁੰਦੇ ਹਾਂ, ਸਾਡੀ ਪਿੰਡ ਦੀ ਸਹਿਮਤੀ ਨਾਲ ਮੇਟ ਚੁਣਿਆ ਜਾਊਗਾ। ਵੀਡੀਓ ਸਾਹਿਬ ਕਹਿੰਦੇ ਮੈਂ ਆਪ ਮੇਟ ਚੁਣੂੰਗਾ, ਨਹੀਂ ਪੀਓ ਸਾਹਿਬ ਕਹਿੰਦੇ ਮੈਂ ਆਪ ਮੇਟ ਰੱਖੂੰਗਾ। ਇਹ ਮੇਟ ਜੀ ਰੱਖਣ ਵਾਲਾ ਇਹਨਾਂ ਤਾਂ ਬਦਲੀ ਹੋ ਜੂਗੀ, ਕਦੋਂ ਵੀ ਕਰਵਾ ਸਕਦੇ ਆ। ਤੇ ਸਾਡੇ ਪਿੰਡ ਦਾ ਤਾਂ ਮਸਲਾ ਸਾਡੇ ਪਿੰਡ 'ਚ ਹੀ ਰਹਿ ਜਾਣਾ। ਅਸੀਂ ਮੈਂਬਰ ਸਰਪੰਚ ਵੀ ਆਪ ਚੁਣਾਂਗੇ ਪਿੰਡ ਦੇ ਤੇ ਅਸੀਂ ਮੇਟ ਵੀ ਆਪ ਚੁਣਾਂਗੇ। ਸਾਡਾ ਇਹ ਗਰੀਬਾਂ ਦਾ ਹੱਕ ਆ, ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਜੀ, ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਦੇ। ਜੇ ਸਾਡਾ ਮਸਲਾ ਨਹੀਂ ਹੱਲ ਕਰਦੇ, ਅਸੀਂ ਵੀਡੀਓ ਸਾਹਿਬ ਦੇ, ਪ੍ਰਸ਼ਾਸਨ ਦੇ ਸਾਹਿਬ, ਜਿੱਥੋਂ ਤੱਕ ਸਾਡਾ ਪਹੁੰਚ ਪਈ, ਅਸੀਂ ਉੱਥੋਂ ਤੱਕ ਆਪਦਾ ਧਰਨਾ ਜਾਰੀ ਰੱਖਾਂਗੇ।
ਤੁਹਾਡਾ?
ਗੋਪਾਲ ਕ੍ਰਿਸ਼ਨ ਬਾਂਸਲ ਜੀ।
ਬਸ ਕਿਹੜਾ ਤੁਸੀਂ ਮਤਲਬ ਹੈ ਦਫ਼ਤਰ ਕਿਹੜਾ ਹੈ, ਕਿਉਂ ਕਿਹੜਾ, ਕੀ ਮਾਮਲਾ ਹੈ ਧਰਨਾ ਲਾਈ ਬੈਠੇ?
ਇਹ ਵੀਰ ਜੀ, ਮਸਲਾ ਇਹ ਹੈ ਵੀ ਜਦੋਂ ਇਹ ਹੈਗਾ ਸੰਗਤ ਖੁਰਦ ਦਾ, ਇਕੱਲੇ ਦਾ ਪਿੰਡ ਦਾ ਨਹੀਂ ਮਸਲਾ ਹੈ, ਇਹ ਮਸਲੇ ਚਾਰ ਪੰਜ ਪਿੰਡਾਂ ਦੇ ਹੈ। ਇਹ ਇਲੈਕਸ਼ਨਾਂ ਤੋਂ ਬਾਅਦ ਇਹਨਾਂ ਨੇ ਕੁਛ ਕੁ ਬੰਦਿਆਂ ਦੇ ਕੰਮ ਕੱਢ ਤੇ ਬਾਕੀਆਂ ਦੇ ਕੰਮ ਨਹੀਂ ਕੱਢੇ। ਕੁਛ ਥਾਵਾਂ ਤੇ ਮੇਟ ਬਦਲ ਰਹੇ ਹੈ ਜੋ ਕਿ ਸਹੀ ਨਹੀਂ ਹੈਗੇ। ਜੋ ਪੁਰਾਣੇ ਮੇਟ ਹੈ ਉਹਨਾਂ ਨੂੰ ਸਾਵਿਆਂ ਨੂੰ ਰੱਖਿਆ ਜਾਵੇ ਅਤੇ ਇਹਨਾਂ ਨੂੰ ਪੂਰਾ ਸੌ ਦਿਨ ਦਾ ਰੁਜ਼ਗਾਰ ਦਿੱਤਾ ਜਾਵੇ। ਹੁਣ ਵੀਹ ਸੰਗਤ ਖੁਰਦ ਦੇ ਵਿੱਚ ਸਿਰਫ ਵੀਹ ਬੰਦਿਆਂ ਦਾ ਅਹ ਇਹਨਾਂ ਨੇ ਮਸਟੋਲ ਕੱਢਤਾ ਤੇ ਉੱਥੇ ਮ, ਜਿਹੜੀ ਹੈਗਾ ਮੇਟ ਹੈ ਉਹ ਵੀ ਚੇਂਜ ਕਰਿਆ ਗਿਆ, ਜੋ ਕਿ ਇਹਨਾਂ ਨੂੰ ਮਜ- ਮਨਜ਼ੂਰ ਨਹੀਂ ਹੈਗਾ। ਇਸੇ ਤਰ੍ਹਾਂ ਘਾਟ ਵਾਲੀ ਹੈ, ਸਿੰਗੋ ਹੈ, ਬਹਿਮਣ ਹੈ, ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਇਹ ਮੇਟ ਬਦਲੇ ਹੈਗੇ, ਜੋ ਕਿ ਲੋਕ ਇਹ ਨਹੀਂ ਚਾਹੁੰਦੇ ਵੀ ਇਹ ਮੇਟ ਬਦਲਣ। ਤਾਂ ਇਸ ਕਰਕੇ ਇਹ ਧਰਨਾ ਧਰਿਆ ਗਿਆ ਹੈਗਾ। ਅੱਜ ਕੱਲ੍ਹ ਸੰਗਤ ਖੁਰਦ ਦੇ ਹੀ ਬੰਦੇ ਆਏ ਆ, ਸੁਬਾਹ ਮੀਂਹ ਪੈਣ ਲੱਗ ਗਿਆ ਤੇ ਦੂਜੇ ਪਿੰਡਾਂ ਨੇ ਵੀ ਆਉਣਾ ਸੀ। ਹੋ ਸਕਦਾ ਉਹ ਘੰਟੇ ਅੱਧੇ ਘੰਟੇ ਦੇ ਵਿੱਚ ਇੱਥੇ ਸਾਰੇ ਹਾਜ਼ਰ ਹੋ ਜਾਣ। ਤੇ ਇਹ ਜਿਹੜਾ ਹੈਗਾ ਗਾ ਸਾਡਾ ਧਰਨਾ ਹੈਗਾ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸੌ ਦਿਨ ਦਾ ਪੂਰਾ ਰੁਜ਼ਗਾਰ ਨਹੀਂ ਮਿਲਦਾ ਅਤੇ ਬੰਦਿਆਂ ਨੂੰ ਸਹੀ ਤੌਰ ਤੇ ਸਾਹਮਣੇ ਮੇਟ ਨਹੀਂ ਰੱਖੇ ਜਾਂਦੇ ਤੇ ਪੂਰੇ ਮਸਟੋਲ ਨਹੀਂ ਕੱਢੇ ਜਾਂਦੇ।